ਦਾ ਜਾਪ ਕਰਨਾ ਹੈ ਤੇ ਬਾਅਦ ਵਿੱਚ ਅਰਦਾਸ ਕਰਨੀ ਹੈ। ਇਹ ਪੰਜ ਸ਼ਬਦ ਬਹੁਤ ਸ਼ਕਤੀਸ਼ਾਲੀ, ਪਾਵਰ ਵਾਲੇ, ਤਾਕਤ ਵਾਲੇ ਹਨ। ਵੀਡੀਓ ਸਕਿਪ ਨਾ ਕਰਿਓ, ਧਿਆਨ ਨਾਲ ਪੂਰੀ ਵੀਡੀਓ ਸੁਣਿਓ ਤੇ ਸ਼ੇਅਰ ਕਰਿਓ। ਨੰਬਰ ਇੱਕ, ਮੂਲ ਮੰਤਰ ਪੂਰਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਾਨਕ ਹੋਸੀ ਭੀ ਸੱਚ ਤੱਕ। ਨੰਬਰ ਦੋ, ਇਹ ਦੋ ਪੰਕਤੀਆਂ ਪੜ੍ਹਨੀਆਂ, ਜਿਹੜਾ ਦੂਜਾ ਸ਼ਬਦ ਹੈ, ਤਿਚਰ ਮੂਲ ਨਾ ਥੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਇਹ ਦੋ ਦੋ ਹੀ ਪੰਕਤੀਆਂ ਪੜ੍ਹਨੀਆਂ। ਨੰਬਰ ਤਿੰਨ, ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਤੀਜਾ ਸ਼ਬਦ ਏ। ਤੇ ਨੰਬਰ ਚਾਰ, ਚੌਥਾ ਸ਼ਬਦ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਚਾਰ ਸ਼ਬਦ ਇਹ ਹੋ ਗਏ। ਤੇ ਨੰਬਰ ਪੰਜ, ਜਨਮ ਜਨਮ ਕੇ ਦੁੱਖ ਨਿਵਾਰੈ, ਇਹ ਸ਼ਬਦ ਪੜ੍ਹਨਾ ਸੋਰਠ ਰਾਗ ਦੇ ਵਿੱਚ ਆਉਂਦਾ ਹੈ। ਇਹ ਪੰਜ ਸ਼ਬਦਾਂ ਵਿੱਚ ਬੜੀ ਪਾਵਰ, ਬੜੀ ਸ਼ਕਤੀ, ਬੜੀ ਤਾਕਤ ਹੈ, ਬਹੁਤ ਪਾਵਰਫੁੱਲ ਹੈ, ਸੁਪਰੀਮ ਪਾਵਰ ਹੈ। ਅੱਗੇ ਦਵਾਈਆਂ ਕੰਮ ਨਹੀਂ ਕਰਨੀਆਂ, ਅੱਗੇ ਮੈਡੀਸਨ ਕੰਮ ਨਹੀਂ ਕਰਨੀ। ਜੇ ਬਿਮਾਰੀ ਠੀਕ ਹੋਊਗੀ, ਰੋਗ ਠੀਕ ਹੋਣਗੇ, ਦੁੱਖ ਠੀਕ ਹੋਊਗੀ, ਤਾਂ ਆਹ ਤੁਹਾਡੇ ਸ਼ਬਦਾਂ ਦੇ ਨਾਲ, ਆਹ ਜਾਪ ਦੇ ਨਾਲ ਹੋਣਾ। ਇਹ ਪੰਜ ਸ਼ਬਦ ਤੁਸੀਂ ਹਰ ਰੋਜ਼ ਚਾਹੇ ਰਾਤ ਨੂੰ ਕਰ ਲਓ, ਚਾਹੇ ਦਿਨੇ ਕਰ ਲਓ, ਪਰ ਸਮੇਂ ਵਿੱਚ ਸਮਾਂ ਕੱਢੋ, ਪੰਜ ਪੰਜ ਮਿੰਟ ਲਾਉਣੇ ਆ ਹਰ ਇੱਕ ਸ਼ਬਦ ਤੇ। ਇਹ ਪੰਜ ਸ਼ਬਦ ਹੈ, ਹਰ ਇੱਕ ਸ਼ਬਦ ਦੇ ਵਿੱਚ ਪੰਜ ਪੰਜ ਮਿੰਟ ਲਾਉਣੇ ਆ, ਪੱਚੀ ਮਿੰਟ ਸਮਾਂ ਕੱਢੋ ਹਰ ਰੋਜ਼ ਤੇ ਬਹੁਤ ਬਖਸ਼ਿਸ਼ ਹੋਊਗੀ ਤੁਹਾਨੂੰ, ਦਵਾਈਆਂ ਦੀ ਕੋਈ ਲੋੜ ਨਹੀਂ ਖਾਣ ਦੀ। ਮਹਾਰਾਜ ਆਟੋਮੈਟਿਕਲੀ ਭਲਾ ਕਰਨਗੇ, ਬਖਸ਼ਿਸ਼ ਕਰਨਗੇ, ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨਗੇ। ਤੇ ਪੰਜ ਸ਼ਬਦ ਹਰ ਰੋਜ਼ ਪੜ੍ਹਨੇ ਆਪ ਜੀ ਨੇ ਲਗਾਤਾਰ, ਪੰਜ ਪੰਜ ਮਿੰਟ ਤੇ ਪੱਚੀ ਮਿੰਟ ਬਣ ਗਏ ਪੰਜਾਂ ਸ਼ਬਦਾਂ ਦੇ। ਵੀਡੀਓ ਚੰਗੀ ਲੱਗੀ ਸ਼ੇਅਰ ਵੀ ਕਰਿਓ, ਕਮੈਂਟ ਕਰਿਓ। ਇਹਨਾਂ ਪੰਜ ਸ਼ਬਦ।